ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਹੋਰ ਜਿਹੜੀ ਵੀਡੀਓ ਆਪਾਂ ਲੈ ਕੇ ਆ ਤੁਹਾਡੇ ਤੱਕ ਹਾਜ਼ਰ ਹੋਏ ਹਾਂ ਦੋਸਤੋ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਸੋ ਦੋਸਤੋ, ਤੁਸੀਂ ਹਰੀਕੇ ਤੋਂ ਜਦੋਂ ਭਿੱਖੀਵਿੰਡ ਆਉਂਦੇ ਹੋ ਤਾਂ ਰਸਤੇ ਵਿੱਚ ਦੋਸਤੋ ਪੱਟੀ ਮੋੜ ਤੋਂ ਤਕਰੀਬਨ ਡੇਢ ਦੋ ਕਿਲੋਮੀਟਰ ਪਿੱਛੇ ਸੰਗਵਾਂ ਤੋਂ ਦੋਸਤੋ ਤੁਸੀਂ ਸੈਦੋਂ ਤੇ ਸੈਦੋਂ ਤੋਂ ਸਿੱਧਾ ਤੁਸੀਂ ਪਿੰਡ ਜੋੜ ਸਿੰਘ ਵਾਲਾ ਪਹੁੰਚ ਸਕਦੇ ਹੋ। ਨਾਲ ਲੱਗਦੇ ਪਿੰਡ ਦੋਸਤੋ ਦੁੱਬਲੀ, ਚੀਮਾ, ਬਰਵਾਲਾ, ਵੱਡੇ ਸਭਰਾ ਦੋਸਤੋ ਮਾਝਾ ਏਰੀਆ ਹੈਗਾ ਦੋਸਤੋ। ਤੇ ਬਹੁਤੇ ਵੀਰਾਂ ਨੂੰ ਪਤਾ, ਪਰ ਜਿਹੜੇ ਆਪਣੇ ਨਵੇਂ ਵੀਰ ਨੇ, ਨਵੇਂ ਸਬਸਕ੍ਰਾਈਬਰ ਨੇ, ਉਹਨਾਂ ਨੂੰ ਨਹੀਂ ਪਤਾ ਹੈਗਾ। ਤੇ ਜਿਹੜਾ ਮਾਲ ਆ ਦੋਸਤੋ, ਵੀਰ ਕੋਲ ਜਿਹੜੇ ਪਸ਼ੂ ਨੇ, ਐਨੀਮਲ ਨੇ, ਉਹ ਡੇਲੀ ਅਪਡੇਟ ਜਿਹੜੇ ਹੁੰਦੇ ਰਹਿੰਦੇ ਆ, ਨਵੇਂ ਪੁਰਾਣੇ ਜਿਹੜੇ ਪਸ਼ੂ ਦੋ ਆਉਂਦੇ ਰਹਿੰਦੇ ਆ। ਨੀਲੀ ਰਾਵੀ ਦੀਆਂ ਮੱਝਾਂ, ਤਕਰੀਬਨ ਮੋਹਰਾ ਦੀਆਂ ਮੱਝਾਂ, ਐਚ ਐਫ ਗਾਵਾਂ, ਸਾਹੀਵਾਲ, ਜਰਸੀ ਵਹਿੜਾਂ ਅਕਸਰ ਦੋਸਤੋ ਇਸ ਫਾਰਮ ਦੇ ਉੱਤੇ ਸੇਲ ਵਾਸਤੇ ਆਉਂਦੀਆਂ ਰਹਿੰਦੀਆਂ ਨੇ। ਅੱਜ ਜਿਹੜੇ ਦੋ ਪਸ਼ੂ ਆਏ ਆ ਦੋਸਤੋ, ਦੋ ਪਸ਼ੂ ਮੈਂ ਤੁਹਾਨੂੰ ਦਿਖਾਊਂਗਾ। ਇੱਕ ਦੋਸਤੋ ਨੀਲੀ ਰਾਵੀ ਦੇ ਵਿੱਚ ਦੋਸਤੋ ਕੱਟੀ ਹੈਗੀ ਆ, ਕਿੰਨੇ ਪਰਸੈਂਟ ਆ ਉਹ ਵੀਰ ਹਰਵੇਲ ਦੇ ਕੋਲੋਂ ਆਪਾਂ ਜਾਣਾਂਗੇ, ਮਾਲਕ ਵੀਰ ਹਰਵੇਲ ਸਿੰਘ ਜੀ ਆ। ਇੱਕ ਦੋਸਤੋ ਜਿਹੜੀ ਬਿਲਕੁਲ ਤਾਜ਼ੀ ਸੂਈ ਮੱਝ ਹੈਗੀ ਆ, ਤੇ ਜਿਹੜੀ ਜਾਣਕਾਰੀ ਆ ਵੀਰ ਹਰਵੇਲ ਦੇ ਕੋਲੋਂ ਆਪਾਂ ਲਵਾਂਗੇ ਤੇ ਕੀ ਇਸਦੀ ਡਿਟੇਲ ਹੈਗੀ ਆ ਪੂਰੀ ਵੀਰ ਹਰਵੇਲ ਦੇ ਕੋਲੋਂ ਪੁੱਛਾਂਗੇ ਕੀ ਮਿਲਕ ਰਿਕਾਰਡ ਹੈਗਾ। ਤੇ ਦੋ ਨਗ ਜਿਹੜੇ ਦੋਸਤੋ, ਇੱਕ ਨੀਲੀ ਰਾਵੀ ਦੀ ਕੱਟੀ ਆ, ਕਿਸੇ ਵੀਰ ਨੇ ਸ਼ੌਕੀਨ ਨੇ ਖਰੀਦਣੀ ਆ, ਤੇ ਕੱਟੀ ਵੀ ਤਕਰੀਬਨ ਚੰਗੀ ਹੈਗੀ ਆ, ਕੋਈ ਛੇ ਮਹੀਨੇ ਸਾਂਭ ਕੇ ਦੋਸਤੋ ਬਿਲਕੁਲ ਏ ਆਈ ਦੇ ਕਾਬਲ ਹੋ ਜਾਵੇਗੀ। ਤੇ ਚੱਲਦੇ ਆ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਂਦੇ ਆ ਕੀ ਇਹਨਾਂ ਦੀ ਵਧੇਰੇ ਜਾਣਕਾਰੀ ਹੈਗੀ ਆ। ਸਭ ਤੋਂ ਪਹਿਲਾਂ ਵੀਰੇ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ। ਤੇ ਵੀਰ ਜੀ, ਅੱਜ ਕਿਹੜੇ ਪਸ਼ੂ ਆਪਣਾ ਲੈ ਕੇ ਆਏ ਜੀ ਸੇਲ ਵਾਸਤੇ?
ਆਪਣੇ ਕੋਲੇ ਇਹ ਮੱਝ ਆ, ਤਾਜ਼ਾ ਸੂਈ ਅੱਜ ਤੜਕੇ ਨੌ ਤਰੀਕ ਨੂੰ।
ਠੀਕ ਆ ਜੀ। ਠੀਕ ਹੈ ਜੀ।
ਤਾਂ ਇੱਕ ਨੀਲੀ ਦੀ ਝੋਟੀ ਕਹਿ ਸਕਦੇ ਆ ਜਾਂ ਕੱਟੀ ਕਹਿ ਸਕਦੇ ਜਿਸ ਤਰ੍ਹਾਂ ਵੀ।
ਠੀਕ ਹੈ ਜੀ।
ਤੇ ਹਾਂਜੀ, ਦੋ ਨਗ ਨੇ ਇਸ ਟਾਈਮ।
ਇਹ ਦੋ ਨਗ ਆਪਣੇ ਕੋਲ ਸੇਲ ਆ। ਤੇ ਵੀਰ ਹਰਵੇਲ, ਇਹ ਝੋਟੀ ਆਪਣੇ ਕੋਲ ਜਿਹੜੀ ਆ, ਤੇ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹ ਸੰਧੂ ਸਾਹਿਬ ਅੱਜ ਸਵੇਰੇ ਨੌ ਤਰੀਕ ਸਵੇਰੇ ਚਾਰ ਵਜੇ।
ਅੱਜ? ਹਾਂਜੀ, ਅੱਜ ਨੌ ਤਰੀਕ ਵੀ ਸਵੇਰੇ ਦਸ ਨੂੰ ਦੋਸਤੋ ਆਪਾਂ ਇਹ ਵੀਡੀਓ ਅਪਲੋਡ ਕਰਾਂਗੇ ਸੁਬਾਹ ਤਕਰੀਬਨ।
ਹਾਂਜੀ,
ਇਹ ਨੌ ਤਰੀਕ ਅੱਜ ਹੀ ਸੂਈ ਹੈ ਜੀ, ਤੇ ਮਗਰ ਬੱਚਾ ਕੀ ਆ ਗਿਆ ਵੀਰ?
ਅੱਜ ਅੱਜ ਤੜਕੇ। ਆ ਪਿੱਛੇ ਫੀਮੇਲ ਕਾਫ ਆ ਗਈ ਆ, ਸੀਮਨ ਦੀ ਆ, ਬਾਕੀ ਇਹ ਨਹੀਂ ਪਤਾ ਕਿਹੜੇ ਦੀ ਆ ਕਿਸ ਤਰ੍ਹਾਂ।
ਠੀਕ ਆ, ਠੀਕ ਆ। ਸੋ ਦੋਸਤੋ ਫੀਮੇਲ ਕਾਫ ਆ ਮਗਰ, ਉਹ ਵੀ ਤੁਸੀਂ ਜਿਹੜੀ ਨਿਗਾਹ ਮਾਰ ਲਓ, ਆਹ ਵੇਖੋ ਫੀਮੇਲ ਕਾਫ ਆ।
ਚੰਗੀ ਵਧੀਆ।
ਤੇ ਅੱਜ ਜਿਹੜੀ ਹੈ ਦੋਸਤੋ ਨੌ ਤਰੀਕ ਆ, ਨੌ ਮਈ ਦੋ ਹਜ਼ਾਰ ਬਾਈ ਨੂੰ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ, ਤੇ ਅੱਜ ਮਾਰਨਿੰਗ ਟਾਈਮ ਦੀ ਤੁਸੀਂ ਮੰਨ ਕੇ ਚਲੋ ਇਹ ਸੂਈ ਆ। ਤੇ ਠੀਕ ਆ ਵੀਰ ਹਰਵੇਲ, ਬੇਸ਼ੱਕ ਕੋਈ ਇਹਦਾ ਬੋਲਾ ਬੂਲਾ ਕੱਢਿਆ ਜੀ?
ਹਾਂ ਸੰਧੂ ਸਾਹਿਬ ਜੀ, ਆਪਾਂ ਕਰੀਬ ਦਸ ਕੁ ਵਜੇ ਕਰੀਬ ਆਪਾਂ ਚਾਰ ਕੁ ਦੇ ਲਗਭਗ ਸਾਢੇ ਤਿੰਨ ਚਾਰ ਚੁਆਈ ਇਹਦੀ ਕੀਤੀ ਆ ਤੇ ਸਾਢੇ ਤਿੰਨ ਚਾਰ ਕਿਲੋ ਹੈਗਾ ਸੀਗਾ।
ਠੀਕ ਹੈ ਜੀ, ਸਾਢੇ ਤਿੰਨ ਚਾਰ ਕਿਲੋ ਜੀ। ਠੀਕ ਆ।
ਹਾਂਜੀ,
ਤੇ ਵੀਰ ਹਰਵੇਲ, ਸੂਆ ਕਿੰਨਵਾਂ ਦੱਸਿਆ ਸੀ?
ਸੂਆ ਦੂਜੀ ਵਾਰ ਇਹ ਸੂਈ ਆ ਤੇ ਚੰਗਾ ਪਿੱਠ ਪੁੜੇ ਦੀ ਮਾਲਕ ਆ, ਚੁਆ ਇੱਕ ਨੰਬਰ ਆ।
ਠੀਕ ਆ,
ਤੇ ਬਾਕੀ ਓਨਰਾਂ ਦੇ ਇਹਨਾਂ ਦੇ ਮੁਤਾਬਕ ਕਰੀਬ ਸਾਢੇ ਦਸ ਗਿਆਰਾਂ ਲੀਟਰ ਜਿਹੜਾ ਇਹਨੇ ਫਸਟ ਟਾਈਮ ਦਿੱਤਾ ਸੀਗਾ, ਤਾਂ ਕਰੀਬ ਆਪਾਂ ਐਰਕੀ ਇਹਦੀ ਤੇਰਾਂ ਚੌਦਾਂ ਦੀ ਆਰਾਮ ਨਾਲ ਉਮੀਦ ਕਰਕੇ ਚੱਲ ਸਕਦੇ ਆ।
ਠੀਕ ਆ। ਪਹਿਲੇ ਸੂਏ ਜੀ? ਅੱਛਾ ਜੀ, ਠੀਕ ਆ। ਤੇ ਦੋਸਤੋ ਵਧੀਆ ਚੰਗਾ ਕੱਦ ਕਾਠੀ ਆ, ਬਾਕੀ ਰਾਜੀ ਆ ਪੂਰੀ ਮੱਝ, ਤੇ ਪਿੱਠ ਪੂੜਾ ਬਹੁਤ ਜ਼ਿਆਦਾ ਸੋਹਣਾ ਤੇ ਥਣ ਥੁਣ ਬਹੁਤ ਵਧੀਆ ਲੱਗਾ ਹੋਇਆ।
ਪਿੱਠ ਪੂੜਾ ਚੰਗਾ ਜੀ,
ਮੈਂ ਤੁਹਾਨੂੰ ਇੱਕ ਵਾਰੀ ਤੋੜ ਕੇ ਵਿਖਾਊਂਗਾ, ਤੁਹਾਨੂੰ ਬਿਲਕੁਲ ਜਿਹੜਾ ਬਰੀਕੀ ਦੇ ਵਿੱਚ ਸਮਝ ਆ ਜਾਏਗੀ ਚੀਜ਼। ਤੇ ਵੀਰ ਹਰਵੇਲ, ਮਾੜਾ ਕੱਢ ਲਈਏ ਬਾਹਰ ਨੂੰ।
ਆਹ ਵੇਖੋ ਦੋਸਤੋ, ਬਿਲਕੁਲ ਜਿਹੜੀ ਰਾਜੀ ਮੱਝ ਹੈਗੀ ਆ ਤੇ ਤਾਜ਼ਾ ਸੂਈ ਏ, ਤੇ ਆਰਡਰ ਆਰਡਰ ਵੇਖੋ ਤੁਸੀਂ, ਕੁਆਲਿਟੀ ਵੇਖੋ,
ਬਾਕੀ ਆਪਾਂ ਥੋੜਾ ਬਹੁਤ ਹੋਰ ਵੀ ਧਾਰਾ ਚਵਾਈ ਦਾ
ਵੇਖਿਆ ਜੀ।
ਬਹੁਤ ਸੋਹਣਾ ਤੋਰਾ ਭਲਵਾਨਾਂ ਵਰਗਾ।
ਹਾਂਜੀ, ਚੰਗੇ ਦੋਸਤੋ ਖੁੱਲੇ ਪਿੰਡੇ ਦੀ ਆ, ਰਾਜੀ ਆ, ਵਜਨ ਵੀ ਪੂਰਾ ਹੈਗਾ ਮੱਝ ਦਾ, ਤੇ ਦੁੱਧ ਤਕਰੀਬਨ ਜਿੱਦਾਂ ਵੀਰ ਹਰਵੇਲ ਨੇ ਦੱਸਤਾ ਵੀ ਤਕਰੀਬਨ ਤੇਰਾਂ ਲੀਟਰ ਤੋਂ ਪਲੱਸ ਚੱਲੇਗੀ, ਵਧੀਆ ਦੁੱਧ ਪਾ ਦੇਗੀ, ਸੋਹਣਾ ਖੁੱਲਾ ਜਿਹੜਾ ਲੇਵਾ ਹੈਗਾ। ਤੇ ਬਾਡੀ ਬਣਤਰ ਜਿਹੜੀ ਤੁਸੀਂ ਬਿਲਕੁਲ ਵੇਖ ਲਈ ਆ। ਤੇ ਆਹ ਵੇਖੋ ਦੋਸਤੋ।
ਬਾਕੀ ਸੰਧੂ ਸਾਹਿਬ ਆਪਾਂ ਥੋੜਾ ਜਿਹਾ ਨਾ ਇਹਦੀ ਚਵਾਈ ਦਿਖਾ ਦਿੰਦੇ ਆ, ਕਿਉਂਕਿ ਦੂਰੋਂ ਨੇੜਿਓਂ ਭੈਣ ਭਰਾ ਆਉਣਾ ਹੁੰਦਾ, ਥੋੜਾ ਚਵਾਈ ਸਾਫ਼ ਹੋ ਜਾਏ ਨਾ ਤਾਂ ਠੀਕ ਰਹਿੰਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ। ਹਾਂਜੀ ਹਾਂਜੀ, ਸਹੀ ਹੈ, ਠੀਕ ਹੈ। ਹਰਵੇਲ ਵੀਰੇ, ਇੱਕ ਚਵਾਈ ਤੋਂ ਪਹਿਲਾਂ ਆਪਣਾ ਮੁੱਲ ਦੱਸ ਦਈਏ ਜਿਹੜਾ ਆਪਾਂ ਕੀ ਰੱਖਿਆ ਹੋਇਆ ਜਾਂਦਾ।
ਮੁੱਲ ਸੰਧੂ ਸਾਹਿਬ ਇਹਦਾ ਛਿਹੱਤਰ ਹਜ਼ਾਰ ਰੁਪਈਆ ਆਪਾਂ ਕਰਦੇ ਹਾਂ, ਜਿਹਦੇ ਚੋਂ ਥੋੜਾ ਬਹੁਤਾ ਭੈਣ ਭਰਾ ਇਹਦਾ ਮਾਨ ਤਾਨ ਕਰਾਂਗੇ। ਬਿਲਕੁਲ ਮੁੱਲ ਇਸ ਤੋਂ ਬਾਹਰ ਦੀ ਹੈ ਮੱਝ, ਪਰ ਆਪਾਂ ਮੁੱਲ ਹੀ ਉਹਨਾਂ ਕਰ ਰਹੇ ਜਿੰਨੇ ਦੀ ਹੈਗੀ।
ਛਿਹੱਤਰ ਹਜ਼ਾਰ ਰੁਪਈਆ, ਛਿਹੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਸ ਮੱਝ ਦੀ ਡਿਮਾਂਡ ਕੀਤੀ ਆ।
ਹਾਂਜੀ
ਤਕਰੀਬਨ ਦੁੱਧ ਤੁਹਾਨੂੰ ਖੁੱਲ੍ਹਾ ਚਵਾ ਦੇਗੀ ਦੋਸਤੋ, ਜਿੱਦਾਂ ਗਰਮੀ ਦਾ ਅੱਗੇ ਸੀਜ਼ਨ ਆ, ਤਕਰੀਬਨ ਦੁੱਧ ਦੀ ਵਧੇਰੇ ਲੋੜ ਆਪਾਂ ਨੂੰ ਰਹਿੰਦੀ ਆ, ਤੇ ਪੈਸੇ ਵੀ ਲਾਉਣੇ ਆ ਦੋਸਤੋ, ਫਿਰ ਅੱਠ ਲੀਟਰ ਵਾਲੀ ਦੇ ਕਿਉਂ ਨਹੀਂ ਕਿਉਂ ਲਾਉਣੇ ਆ, ਤਕਰੀਬਨ ਬਾਰਾਂ ਤੇਰਾਂ ਲੀਟਰ ਵਾਲੀ ਆਪਾਂ ਮੱਝ ਹੀ ਖਰੀਦ ਗਏ ਤੇ ਦੁੱਧ ਚੰਗਾ ਦੋਸਤੋ ਦੇ ਦੂਗੀ। ਤਕਰੀਬਨ ਅੱਜ ਤਾਜ਼ਾ ਸੂਈ ਹੈਗੀ ਆ। ਤੇ ਇੱਕ ਵੀਰ ਹਰਵੇਲ ਦੇ ਕੋਲ ਜਿਹੜੀ ਇੱਕ ਹੋਰ ਨਗ ਹੈਗਾ ਦੋਸਤੋ, ਨੀਲੀ ਰਾਵੀ ਦੀ ਜਿਹੜੀ ਕੱਟੀ ਆ, ਉਹ ਸੇਲ ਵਾਸਤੇ ਆਈ ਹੈਗੀ, ਤੇ ਵੀਰ ਹਰਵੇਲ ਤੋਂ ਆਪਾਂ ਇਹਦੀ ਜਾਣਕਾਰੀ ਵੀ ਲਵਾਂਗੇ। ਇੱਕ ਵਾਰੀ ਤੁਸੀਂ ਤੁਹਾਨੂੰ ਤੋਰ ਕੇ ਬਿਲਕੁਲ ਬਾਡੀ ਬਣਤਰ ਪੂਰੀ ਤੁਹਾਨੂੰ ਵਿਖਾ ਦਿੰਦੇ ਆ। ਛੋਟੀਆਂ ਜਿਹੀਆਂ ਕੱਟੀਆਂ ਦੇ ਵਿੱਚ ਨਹੀਂ ਆਉਂਦੀ ਗੀ, ਵੀ ਜਿੱਦਾਂ ਕਹਿ ਲਓ ਵੀ ਪੰਜ ਛੇ ਮਹੀਨੇ ਦੋਸਤੋ ਸਾਂਭ ਕੇ ਬਿਲਕੁਲ ਏ ਆਈ ਦੇ ਜਿਹੜੇ ਕਾਬਲ ਹੋ ਜਾਵੇਗੀ। ਏ ਆਈ ਤੁਸੀਂ ਕਰਵਾ ਲਓਗੇ, ਪੰਜ ਛੇ ਮਹੀਨੇ ਸਾਂਭਣ ਦੀ ਲੋੜ ਆ
ਸੰਧੂ ਸਾਹਿਬ ਇਹਨੂੰ ਦੋ ਬੋਰੀਆਂ ਡਰਾਈ ਹੀ ਫੁਰਦੀਆਂ ਚੱਲ ਜਾਣ ਨਾ, ਤਾਂ ਨਾਲ ਕੋਈ ਪੰਜ ਛੇ ਲੀਟਰ ਇਹਨੂੰ ਤੇਲ ਆ ਜੇ, ਤਾਂ ਕੋਈ ਕਿਲੋ ਅੱਧਾ ਕਿਲੋ ਕੋਈ ਹੋਰ ਫੀਡ ਡੇਲੀ ਦੀ ਹੋ ਜੇ, ਤਾਂ ਸੰਧੂ ਸਾਹਿਬ ਬਣੀ ਪਈ ਹੈ, ਛੇ ਮਹੀਨੇ ਦੇ ਵਿੱਚ ਇਹ ਰੈਡੀ ਹੈ।
ਜੀ। ਜੀ ਬਿਲਕੁਲ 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 ਬਣੀ ਹੈ ਜੀ, ਬਣੀ ਹੈ। ਹਾਂਜੀ ਹਾਂਜੀ।
ਹਾਂ
ਤੇ ਆਹ ਵੇਖੋ, ਤੇ ਵੀਰ ਹਰਵੇਲ ਉਮਰ ਕਿੰਨੀ ਦੱਸੀ ਗਈ ਸੀ ਇਹਦੀ?
ਕਰੀਬ ਸੰਧੂ ਸਾਹਿਬ ਉਹਨਾਂ ਦੇ ਮੁਤਾਬਕ ਡੇਢ ਕੁ ਦੇ ਲਗਭਗ।
ਡੇਢ ਕੁ ਸਾਲ ਹਨਾ।
ਹਾਂਜੀ, ਤੇ ਬਾਕੀ ਇਹ ਆ ਕਿ ਬਣ ਜਾਊਗੀ, ਇੰਨਾ ਪਤਾ ਹੈਗਾ ਵੀ ਝੋਟੀ ਥੋੜੀ ਜਿਹੀ ਸਾਂਭਣ ਦੀ ਜ਼ਰੂਰਤ ਹੈ।
ਠੀਕ ਆ, ਠੀਕ ਆ ਜੀ, ਠੀਕ ਆ। ਤੇ ਡੇਢ ਸਾਲ ਦੋਸਤੋ ਉਮਰ ਹੈਗੀ ਆ। ਬਾਕੀ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਜ਼ਿਕਰ ਕਰਤਾ ਵੀ ਕੋਈ ਪੰਜ ਛੇ ਮਹੀਨੇ ਜਦੋਂ ਸਾਂਭ ਕਰ ਲਈ ਕਿਸੇ ਵੀਰ ਨੇ, ਸਾਂਭਣ ਵਾਲੇ ਨੇ, ਸ਼ੌਕੀਨ ਵੀਰ ਨੇ, ਤੇ ਦੋਸਤੋ ਬਿਲਕੁਲ ਬਣ ਕੇ ਤਿਆਰ ਹੋ ਜਾਊਗੀ।
ਬਾਕੀ ਸਿੰਘ ਬਹੁਤ ਸੋਹਣਾ।
ਆਹ ਸਿੰਗ ਸੁੰਗ ਵੇਖ ਲਓ ਦੋਸਤੋ, ਬਿਲਕੁਲ ਖੁੱਤੀ 'ਚ ਸਿੰਗ ਲੱਗਣਾ। ਆਹ ਵੇਖੋ, ਇੱਥੋਂ ਕੁੰਡਾ ਇੱਥੋਂ ਮੋੜ ਕੇ ਬਿਲਕੁਲ ਖੁੱਤੀ 'ਚ ਸਿੰਗ ਲੱਗਦਾ, ਬਿਲਕੁਲ ਛੋਟਾ ਜਿਹਾ।
ਬਾਕੀ ਸੰਧੂ ਸਾਹਿਬ ਇਹਦੇ ਪਿੱਛੋਂ ਦਿਖਾਓ ਬੰਤਰ ਲੇਵੇ ਦੀ, ਬਹੁਤ ਸੋਹਣਾ ਥਣ ਲੱਗਾ।
ਆਹ ਵੇਖੋ ਦੋਸਤੋ, ਥਣ ਵੀ ਵਿਖਾਉਣੇ ਆ। ਆਹ ਵੇਖੋ, ਚਾਰ ਥਣ ਆ, ਕੋਈ ਛਾਂਟ ਨਹੀਂ ਕਿਸੇ ਤਰ੍ਹਾਂ ਦੀ, ਬਿਲਕੁਲ ਚਾਰ ਗਿਣਤੀ ਦੇ ਥਣ ਹੋਣਗੇ। ਤੇ ਆਹ ਵੇਖੋ ਵੱਟ ਬੁੱਟ, ਸੋਹਣੀ ਜਿਹੜੀ ਝੋਲੀ ਬਣਾਵੇਗੀ ਅੱਗੇ ਝੋਟੀ ਜਦੋਂ ਬਣ ਕੇ ਤਿਆਰ ਹੋਈ। ਕੱਲਾ ਕੱਲਾ ਨਿਖੜਵਾ ਥਣ ਆ ਦੋਸਤੋ, ਚੰਗੀਆਂ ਸੋਹਣੀਆਂ ਵਿੱਥਾਂ ਵਿਰਲੀਆਂ ਨਾ। ਆਹ ਵੇਖੋ, ਸਾਰੇ ਬਣੇ। ਇੱਕ ਜਿਹੜਾ ਦੋਸਤੋ ਅ, ਅਗਲੇ ਪੈਰਾਂ ਤੇ ਵੀ ਤੁਸੀਂ ਵੇਖ ਸਕਦੇ ਹੋ, ਪਰ ਮੈਂ ਮਗਰਲੇ ਪੈਰਾਂ ਤੇ ਤੁਹਾਨੂੰ ਕਹੂੰਗਾ ਵਾਈਟ ਹੈਗੇ ਆ, ਕਿਉਂਕਿ ਟੇਢਾ ਕੱਟ ਜਦੋਂ ਦੋਸਤੋ ਥੋੜ੍ਹਾ ਜਿਹਾ ਪਟੇ ਦੇ ਵਿੱਚ ਦੋਸਤੋ ਆ ਜਾਂਦਾ ਜਾਂ ਟੇਢਾ ਕੱਟ ਆ ਜਾਂਦਾ ਕਈ ਵਾਰ ਦੋਸਤੋ, ਕੁਦਰਤੀ ਨੈਚੁਰਲ ਪ੍ਰੋਸੈਸ ਹੁੰਦਾ। ਬਾਕੀ ਜਿੰਨੇ ਕੁ ਫੰਕਸ਼ਨ ਲੱਗੇ ਆ, ਜਿੰਨੇ ਕੁ ਨਿਸ਼ਾਨ ਲੱਗੇ ਆ, ਬਾ ਕਮਾਲ ਹੈਗੇ ਆ।
ਚੰਗੀ ਹੈ।
ਠੀਕ ਆ ਹਰਵੇਲ ਵੀਰ, ਇਹਦਾ ਮੁੱਲ ਵੀ ਦੱਸ ਦੇ ਕਿੰਨਾ ਕਰਦੇ ਬਈ?
ਮੁੱਲ ਵੀਰ ਕਰਨ ਨੂੰ ਪੱਚੀ ਕਰਾ ਲਓ, ਛੱਬੀ ਕਰਾ ਲਓ, ਸੰਧੂ ਸਾਹਿਬ ਜੀ ਸਾਢੇ ਅਠਾਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਜੀ, ਸਾਢੇ ਅਠਾਰਾਂ ਦੀ। ਠੀਕ ਆਹ ਵੇਖੋ ਦੋਸਤੋ, ਸਾਢੇ ਅਠਾਰਾਂ ਹਜ਼ਾਰ ਦੇ ਵਿੱਚੋਂ ਦੇਲ ਹੈ ਜਿਹੜਾ ਕੀਤਾ ਜਾਊਗਾ ਵੀਰ ਵੱਲੋਂ। ਕੋਈ ਦੂਰੋਂ ਨੇੜਿਓਂ ਚੱਲ ਕੇ ਆਵੇ ਦੋਸਤੋ ਤੇ ਸਾਢੇ ਅਠਾਰਾਂ ਹਜ਼ਾਰ ਰੁਪਈਆ ਰੇਟ ਤੁਸੀਂ ਜ਼ਰੂਰ ਨੋਟ ਕਰ ਲਓ।
ਇਹ ਫਿਕਸ ਆ।
ਰੇਟ ਵੀਰਾਂ ਦਾ ਵੀ ਫਿਕਸ ਹੀ ਸਮਝੋ, ਸਾਢੇ ਅਠਾਰਾਂ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਆ ਦੋਸਤੋ ਕੱਟੀ ਜਿਹੜੀ ਦਿੱਤੀ ਜਾਵੇਗੀ। ਠੀਕ ਹੈ ਵੀਰ ਹਰਵੇਲ ਜੀ, ਲੈ ਜੀਏ।
ਬਾਕੀ ਚੁਆਈ ਦਿਖਾ
ਹਾਂਜੀ,
ਕਾਕਾ, ਬਾਲ ਦਿਖਾ ਦੇ।
ਆਹ ਵੇਖੋ ਦੋਸਤੋ। ਠੀਕ ਹੈ ਜੀ। ਸੋ ਦੋਸਤੋ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ ਸੀਗੀ ਦੋਸਤੋ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਈ ਸੀਗੀ ਤੇ ਬਿਲਕੁਲ ਤਾਜ਼ਾ ਦੋਸਤੋ ਸੂਈ ਆ, ਨੌ ਮਈ ਨੂੰ ਅੱਜ ਸਵੇਰ ਜਿਹੜੀ ਸੂਈ ਆ। ਤਕਰੀਬਨ ਹੁਣ ਆਪਾਂ ਸ਼ਾਮ ਨੂੰ ਜਿਹੜੀ ਆ ਅ, ਬਿਲਕੁਲ ਧਾਰ ਜਿਹੜੀ ਆ ਦੋਸਤੋ ਚੈੱਕ ਪਾਸ ਆ ਪ੍ਰੋਪਰ ਚਾਰੇ ਥਣਾਂ ਦੀ ਤੁਹਾਨੂੰ ਕਰਕੇ ਵਿਖਾ ਦਿੰਦੇ ਆ, ਬੌਲੇ ਦੇ ਵਿੱਚ ਹੈਗੀ ਆ। ਤੇ ਆਹ ਵੇਖੋ ਜੀ,
ਆ ਸੰਧੂ ਸਾਹਿਬ ਕੋਲੇ ਆ ਜਾਓ, ਇਹ ਅਗਲੇ ਥਣਾਂ ਦੀ ਚੁਆਈ ਦਿਖਾਓ।
ਆਹ ਲਓ ਜੀ।
ਚੁਆ ਤਾਂ ਸੰਧੂ ਬਹੁਤ ਹੀ ਟੌਪ ਦਾ, ਮਾ ਕਮਾਲ, ਬਹੁਤ ਹੀ ਵਧੀਆ
ਠੀਕ ਆ, ਚੰਗੇ ਚਵਾ ਦਾ ਹੀ ਫਾਇਦਾ ਵੀਰ ਜੀ। ਆਹ ਲਓ ਜੀ, ਅਗਲੇ ਥਣਾਂ ਦੀ ਦੋਸਤੋ ਜਿਹੜੀ ਚਵਾਈ ਆ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਰਹੇ ਹਾਂ ਤੇ ਮਗਰ ਕੱਟੀ ਆ ਦੋਸਤੋ, ਜ਼ਰੂਰ ਨੋਟ ਕਰ ਸਕਦੇ ਹੋ। ਆਹ ਵੇਖੋ,
ਚੁਆ, ਬਹੁਤ ਵਧੀਆ ਚੁਆ ਦਾ, ਜ਼ਰੂਰਤ ਤੋਂ ਜ਼ਿਆਦਾ ਵਧੀਆ। ਇਹ ਪਿਛਲੇ ਥਣਾਂ ਦੀ।
ਆਹ ਮਗਰਲੇ ਥਣ ਦੋਸਤੋ, ਆਹ ਮਗਰਲੇ ਥਣਾਂ ਦੀ ਚਵਾਈ ਤੇ।
ਹਾਂ, ਸਵੇਰੇ ਦਸ ਕੁ ਵਜੇ ਜੇਰ ਪੈਣ ਤੋਂ ਬਾਅਦ ਆ ਕਰੀਬ ਆਪਾਂ ਇਹਦੀ ਚੁਆਈ ਕੀਤੀ ਸੀ।
ਠੀਕ ਹੈ ਵੀਰ।
ਹਾਂ, ਬਾਕੀ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਬੌਲਾ ਮੈਂ ਥੱਲੇ ਚੁਆਈ ਕਰਾ ਜੂਗੀ ਇਹ ਤੇਰਾਂ ਚੌਦਾਂ ਲੀਟਰ ਦੀ ਆਰਾਮ ਨਾਲ।
ਹਾਂਜੀ, ਠੀਕ ਹੈ ਜੀ।
ਬਹੁਤ ਹੀ ਵਧੀਆ।
ਬਾਕੀ ਦੋਸਤੋ ਇਹ ਜਿਹੜੀ ਮੱਝ ਸੂਈ ਆ, ਜਿਹੜਾ ਪਸ਼ੂ ਸੂਇਆ ਅਕਸਰ ਤੁਸੀਂ ਵੀ ਹਰ ਇੱਕ ਜਿਹੜਾ ਭੈਣ ਭਰਾ ਵੀਰ ਆ ਉਹ ਸਿਆਣਾ, ਸੂਝ ਬੂਝ ਵਾਲਾ। ਸਾਡਾ ਤਾਂ ਜਿਹੜਾ ਸਿਰਫ ਆ ਦੋਸਤੋ ਜਿਹੜਾ ਮਕਸਦ ਆ ਚਵਾਈ ਕਰਾਉਣ ਦਾ ਵੀ ਇੱਕ ਵਾਰੀ ਜਿਹੜਾ ਦੂਰ ਦੁਰਾਡੇ ਕੋਈ ਭੈਣ ਭਰਾ ਜਿਹੜਾ ਵੀਡੀਓ ਦੇਖ ਰਿਹਾ ਉਹ ਬਿਲਕੁਲ ਆਪਦੀ ਤਸੱਲੀ ਜਿਹੜਾ ਕਰ ਲਵੇ।
ਸੰਧੂ ਸਾਹਿਬ ਜੀ
ਆਹ ਵੇਖੋ,
ਆਹ ਦੇਖੋ ਜੀ,
ਆਹ ਦੋਸਤੋ ਬੌਲਾ ਹੈਗਾ ਅੱਜ ਸੈਕਿੰਡ ਜਿਹੜਾ ਟਾਈਮ ਦਾ ਬੌਲਾ ਕਵਾਂਗੇ, ਜਿਹੜਾ ਫਸਟ ਟਾਈਮ ਦਾ ਬੌਲਾ ਮਾਰਨਿੰਗ ਟਾਈਮ ਸੀਗਾ ਤੇ ਤਕਰੀਬਨ ਸਾਢੇ ਤਿੰਨ ਤੋਂ ਚਾਰ ਆ, ਬਾਕੀ ਮਿਣਤੀ ਦਾ ਨਹੀਂ ਆਪਾਂ ਕਵਾਂਗੇ ਵੀ ਸਾਢੇ ਤਿੰਨ ਤੋਂ ਚਾਰ ਲੀਟਰ ਦੇ ਦਰਮਿਆਨ ਬਾਲਟੀ ਦੇ ਵਿੱਚ ਜਿਹੜਾ ਬੌਲਾ ਹੈਗਾ।
ਹਾਂ ਹੁਣ ਵੀ ਕਰੀਬ ਚਾਰ ਲੀਟਰ ਦੇ ਲਗਭਗ ਹੈਗਾ ਜੀ। ਹਾਂ, ਅਜੇ ਥੱਲੇ ਰਹਿਣ ਦਿੱਤਾ।
ਤੇ ਹਜੇ ਸੈਕਿੰਡ ਟਾਈਮ ਆ, ਮੈਂ ਗੱਲ ਕਰ ਦਿੱਤੀ ਵੀ ਸਵੇਰ ਟਾਈਮ ਸੀਗਾ ਦੋਸਤੋ ਫਸਟ, ਹੁਣ ਈਵਨਿੰਗ ਟਾਈਮ ਜਿਹੜਾ ਸੈਕਿੰਡ ਟਾਈਮ ਹੈਗਾ। ਤੇ ਅੱਗੇ ਜਿਹੜਾ ਦੋਸਤੋ ਬਿਲਕੁਲ ਜਦੋਂ ਦੁੱਧ ਤੇ ਆਈ ਤੇ ਤੁਸੀਂ ਅੱਗੇ ਅੰਦਾਜ਼ਾ ਖੁਦ ਲਗਾ ਸਕਦੇ ਹੋ, ਤਕਰੀਬਨ ਦਸ ਬਾਰਾਂ ਪਲੱਸ ਤੋਂ ਬਾਅਦ ਹੀ ਇਹੀ ਗੱਲ ਕੀਤੀ ਹੈ ਵੀ ਤੇਰਾਂ ਚੌਦਾਂ ਇਹਨੇ ਚਵਾਉਣਾ ਹੀ ਚਵਾਉਣਾ। ਤੇ ਜਿਹੜੇ ਵੀਰ ਦੀ ਸਮਝ ਵਿੱਚ ਇਹ ਮੱਝ ਆਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਵੀਰ ਹਰਵੇਲ, ਹਾਂਜੀ ਪਿੱਠ ਪੂੜੇ ਦੀ ਚੰਗੀ ਸਾਫ ਸੋਹਣੀ ਹੈਗੀ ਆ।
ਬਾਕੀ ਪਿੱਠ ਪੂਰਾ ਚੰਗਾ।
ਹਰਵੇਲ ਵੀਰ ਇੱਕ ਵਾਰੀ ਮੁੱਲ ਫੇਰ ਦੱਸ ਦਿਓ।
ਛਿਹੱਤਰ ਹਜ਼ਾਰ ਰੁਪਈਆ ਆਪਾਂ ਇਹਦੀ ਡਿਮਾਂਡ ਕਰਦੇ ਹਾਂ ਤੇ ਉਹਦੇ ਵਿੱਚੋਂ ਥੋੜ੍ਹਾ ਜਿਹਾ ਕੋਈ ਘੱਟ ਅੱਜ ਦਾ ਮਾਨਤਾਨ ਕਰਾਂਗੇ।
ਜੀ
ਬਾਕੀ ਹੈ ਸੰਧੂ ਬਾਹਰ ਦੀ ਮੱਝ ਆ ਛਿਹੱਤਰ ਤੋਂ ਵੀ, ਪਰ ਫਿਰ ਵੀ ਚਲੋ ਬਣਦਾ ਆਪਣਾ ਫਰਜ਼।
ਜੀ ਜੀ ਨਹੀਂ ਲੱਗਦਾ ਬਿਲਕੁਲ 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 ਸੋਹਣੀ ਖੁੱਲੇ ਜਿਹੜੇ ਡੀਨ ਡੌਲ ਚੰਗੇ ਸੋਹਣੇ ਸਰੀਰ ਦੀ ਆ, ਖੁੱਲੇ ਡੁੱਲੇ ਸਰੀਰ ਦੀ ਆ।
ਹਾਂ, ਆਪਣੀ ਸੋਚ ਹੁੰਦੀ ਕਿ ਖੁੱਲੇ ਡੁੱਲੇ ਸਰੀਰ ਦੀ ਆ।
ਤੇ ਦੋਸਤੋ ਵੀਰ ਹਰਵੇਲ ਸਿੰਘ ਦੇ ਜਿਹੜੇ ਸੰਪਰਕ ਨੰਬਰ ਨੇ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ। ਥੋੜ੍ਹਾ ਜਿਹਾ ਜਿਹੜਾ ਕਵੇਲਾ ਸ਼ਾਮ ਦਾ ਟਾਈਮ ਸੀ ਦੋਸਤੋ, ਤੇ ਬਾਕੀ ਜਿੰਨੇ ਵੀ ਆਪਾਂ ਤੁਹਾਨੂੰ ਕਰਾਉਣਾ ਸੀ ਫੋਕਸ, ਜਿੰਨੀ ਵੀ ਨਜ਼ਰ ਮਰਾਉਣੀ ਸੀ ਆਪਦੇ ਵੱਲੋਂ ਮਰਵਾ ਦਿੱਤੀ ਨਜ਼ਰ। ਤੇ ਤੁਸੀਂ ਬਾਕੀ ਆਪਦੀ ਤਸੱਲੀ ਵੀ ਜਿਹੜਾ ਪਸ਼ੂ ਸੋਇਆ ਉਹਦੀ ਆਪਣੇ ਘਰ ਪਹੁੰਚ ਕੇ ਵੀਰ ਹਰਵੇਲ ਦੇ ਕੋਲ ਜ਼ਰੂਰ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।